ਅ, ਸਰ, ਮੌਜੂਦਾ ਪੰਥਕ ਹਾਲਾਤਾਂ ਤੇ ਅੱਜ ਵਿਚਾਰ ਗੋਸ਼ਟੀ ਕੀਤੀ ਗਈ ਹੈ, ਇਸ ਦੇ ਵਿੱਚ ਕੀ ਕੀ ਮੁੱਦੇ ਵਿਚਾਰੇ ਗਏ ਨੇ ਜੀ?
ਆ ਮੌਜੂਦਾ ਹਾਲਤ ਦੇ ਬਾਰੇ ਤਾਂ ਨਹੀਂ ਕੀਤੀ ਗਈ। ਸਾਡੀ ਤਾਂ ਕੇਵਲ ਤੇ ਕੇਵਲ ਜਿਹੜਾ ਬਾਦਲ ਸਾਹਿਬ ਦੇ ਪਾਰਟੀ ਦਾ ਖਾਤਮਾ ਹੋਇਆ ਹੈ, ਉਹ ਉਹਦੇ ਮੁਤੱਲਕ ਔਰ ਉਸ ਤੋਂ ਬਾਅਦ ਕੀ ਹੋਣਾ ਚਾਹੀਦਾ, ਉਹਦੀ ਗੱਲਾਂ ਕੀਤੀਆਂ।
ਹੂੰ।
ਅਸੀਂ ਅਸੀਂ ਸਾਨੂੰ ਫਿਕਰ ਹੈ ਕਿ ਅਕਾਲੀ ਦਲ ਦੀ ਸਹੀ ਸ਼ਕਲ ਦੇ ਵਿੱਚ ਅਕਾਲੀ ਦਲ ਦੁਬਾਰਾ ਮੂਹਰੇ ਆਵੇ, ਉਹ ਕੇਵਲ ਪੰਜਾਬ ਦੀ ਸਿਆਸਤ ਤੱਕ ਮਹਦੂਦ ਨਾ ਰਹੇ।
ਸੁਖਬੀਰ ਬਾਦਲ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਜੀ, ਆਪਣੇ ਅਰਦਾਸ ਵੀ ਕਰਵਾ ਲਈ ਉਹਨਾਂ ਨੇ। ਹੁਣ ਜੋ ਅ, ਅਸਤੀਫੇ ਅਜੇ ਤੱਕ ਨਹੀਂ ਦਿੱਤੇ, ਕੀ ਕਹਿਣਾ ਚਾਹੁੰਦੇ ਵੀ ਅਕਾਲ ਤਖਤ ਦਾ ਕਹਿਣਾ ਮੰਨਦੇ ਨਹੀਂ ਮੰਨਦੇ, ਇਹ ਕਿਵੇਂ?
ਇਹ ਹੁਣ ਉਹਨਾਂ ਦੀ ਪਾਰਟੀ ਦਾ ਤੇ ਅਕਾਲ ਤਖਤ ਦਾ ਸਵਾਲ ਹੈ, ਉਹਦੇ ਵਿੱਚ ਮੇਰੇ ਵਰਗਾ ਬੰਦਾ ਵਿੱਚ ਬੋਲੇ ਉਹ ਮੁਨਾਸਿਬ ਨਹੀਂ। ਇਹ ਤਾਂ ਲੋਕਾਂ ਨੇ ਰਿਜੈਕਟ ਕਰ ਦਿੱਤੇ ਹੋਏ ਨੇ ਕਾਕਾ, ਲੋਕ ਰਿਜੈਕਟ ਕਰ ਕਰ ਗਏ ਨੇ ਤੇ ਹੁਣ ਤਾਂ ਉਹਦੇ ਉਹਦੇ ਸੋਨੇ ਤੇ ਸੁਹਾਗਾ ਹੀ ਅਕਾਲ ਤਖਤ ਫੇਰਨ ਡਿਆ ਹੈ।
ਅਕਾਲ ਤਖਤ ਤੋਂ ਹੀ ਐਸਜੀਪੀਸੀ ਦੀ ਸਥਾਪਨਾ ਹੁੰਦੀ ਹੈ ਜੀ ਤੇ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਹੀ ਜਾਂਦੀ, ਉਹਦੇ ਹੀ ਪ੍ਰਧਾਨ ਲੇਡੀਜ਼ ਵਾਸਤੇ ਬਹੁਤ ਗਲਤ ਵਿਚਾਰਧਾਰਾ ਬੋਲਦਾ ਹੈਗਾ।
ਬਹੁਤ ਗਲਤ ਬੋਲਿਆ, ਬਹੁਤ ਗਲਤ ਬੋਲਿਆ। ਇਹੋ ਜਿਹੇ ਬੰਦੇ ਨੂੰ ਤਾਂ ਕਿਤੇ ਨੇੜੇ ਤੇੜੇ ਨਹੀਂ ਰੱਖਣਾ ਚਾਹੀਦਾ। ਇਹ ਤਾਂ ਬੰਦਾ ਯਾਨੀ ਮੈਂ ਤਾਂ ਇਹ ਇਸ ਇਹ ਹੈਰਾਨ ਹੈ, ਦੇਖੋ ਇਹੋ ਜਿਹੇ ਸੋਚ ਦੇ ਬੰਦੇ ਸ਼ਾਇਦ ਹੋਰ ਵੀ ਹੋਣਗੇ। ਇਹਨਾਂ ਨੂੰ ਬਣਾਉਣ ਵਾਲਿਆਂ ਦੀ ਸਜ਼ਾ ਚਾਹੀਦੀ ਹੈ, ਜਿਨ੍ਹਾਂ ਨੇ ਇਹੋ ਜਿਹੇ ਬੰਦੇ ਦਾ ਅੱਗਾ ਪਿੱਛਾ ਬਗੈਰ ਵੇਖੇ ਬਣਾਤਾ। ਯਾਨੀ ਜਿਹੜਾ ਬੰਦਾ ਇੰਨੀ ਜ਼ਿੰਮੇਵਾਰ ਪੋਸਟ ਤੇ ਇਹੋ ਜਿਹੇ ਬੰਦੇ ਦਾ ਨਾਂ ਪੇਸ਼ ਕਰਦਾ ਹੈ, ਉਹਨੂੰ ਸਜ਼ਾ ਨਹੀਂ ਹੋਣੀ ਚਾਹੀਦੀ? ਉਹਨੇ ਬਗੈਰ ਸੋਚੇ ਸ਼੍ਰੋਮਣੀ ਕਮੇਟੀ ਦਾ ਇਹੋ ਜਿਹਾ ਬੰਦਾ ਬਣਾਤਾ।
ਕੱਲ ਜਦੋਂ ਮਹਿਲਾ ਕਮਿਸ਼ਨ ਦੇ ਪੇਸ਼ ਹੁੰਨੇ ਜਾ ਕੇ ਇਹ, ਫਿਰ ਐਸਜੀਪੀਸੀ ਦਾ ਪ੍ਰਧਾਨ ਪੇਸ਼ ਹੁੰਦਾ ਜੀ, ਕਿੱਡਾ ਮਾਣ ਮੱਤਾ ਇਤਿਹਾਸ ਆ ਜਿੱਥੇ ਪੰਡਿਤ ਜਵਾਹਰ ਲਾਲ ਨਹਿਰੂ ਵਰਗੇ ਪ੍ਰਧਾਨ ਅੱਗੇ ਹੱਥ ਜੋੜ ਕੇ ਖੜੇ ਹੋ ਜਾਂਦੇ ਸੀਗੇ, ਇਹ ਕਟਹਿਰੇ ਦੇ ਵਿੱਚ ਜਾ ਰਹੇ ਜੀ।
ਬਿਲਕੁਲ ਸਹੀ ਗੱਲ ਹੈ ਤੁਹਾਡੀ, ਮੈਂ ਸੌ ਸੌ ਫੀਸਦੀ ਸਹਿਮਤ ਹਾਂ। ਤੇ ਸਾਡੀ ਸਾਡੀ ਸਾਨੂੰ ਸ਼ਰਮ ਆਉਂਦੀ ਹੈ ਕਿ ਸਾਡੀ ਇਹੋ ਜਿਹੀ ਸਿਰਮੌਰ ਸੰਸਥਾ ਹੈ, ਥਾਂ ਹੈ, ਤੇ ਉਹਦਾ ਪ੍ਰਧਾਨ ਅਜਿਹੇ ਸੋਚ ਦਾ ਬਣਿਆ ਹੋਵੇ, ਸ਼ਰਮ ਵਾਲੀ ਬਾਤ ਹੈ।
ਨਰਾਇਣ ਸਿੰਘ ਚੌੜਾ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਤੇ ਅਟੈਕ ਕੀਤਾ ਸੀ, ਸੋ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾ ਰਿਹਾ ਜੀ, ਕਿਵੇਂ ਦੇਖਦੇ ਹੋ ਇਹ ਕਾਰਵਾਈ ਨੂੰ?
ਜੀ, ਇਹ ਪਤਾ ਨਹੀਂ ਕਿ ਛੇਕਿਆ ਜਾ ਰਿਹਾ ਕਿ ਨਹੀਂ। ਦੇਖੋ,
ਨਹੀਂ ਨਹੀਂ, ਕੋਈ ਨਹੀਂ ਛੇਕਿਆ ਜਾ ਰਿਹਾ, ਇਹ ਨਾ ਬਣਾ ਅਸੀਂ ਤਾਂ ਉਹਨੇ ਆਪਣਾ ਮਤਾ ਪਾਸ ਕਰਕੇ ਦਿੱਤਾ ਹੈ।
ਇਹ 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 ਤਾਂ ਹੁਣ ਦੇਖਾਂਗੇ। ਹੋਣਾ ਤਾਂ ਇਹ ਹੈ, ਹੋਣਾ ਤਾਂ ਇਹ ਹੈ ਜੋ ਜੋ ਸਜ਼ਾ ਮਿਲਣੀ ਹੈ ਉਹ ਅਕਾਲ ਤਖਤ ਵੱਲੋਂ ਤਾਂ ਜਦੋਂ ਮਿਲੇਗੀ ਮਿਲੇਗੀ।
ਹੂੰ।
ਇਹ ਇਹ ਤਾਂ ਇੱਕ ਗੁਨਾਹ ਹੈ ਕਿਸੇ ਹੋਰ ਬੰਦੇ ਦੀ ਜਾਨ ਲੈਣੀ ਜਾਂ ਕੋਸ਼ਿਸ਼ ਵੀ ਕਰਨੀ, ਸੋ ਉਹ ਤਾਂ ਉਹਨੂੰ ਆਈ ਪੀ ਸੀ ਐਕਟ ਦੇ ਹੇਠਾਂ ਜੋ ਸਜ਼ਾ ਹੈ ਉਹੀ ਮਿਲੂਗੀ।
ਜੀ। ਤੁਸੀਂ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਮਾਫੀ ਮੰਗੀ ਹੈ ਉਹਨੂੰ ਕਿਵੇਂ ਦੇਖਦੇ ਹੋ, ਸਹੀ ਹੈ ਜਾਂ ਜਿਹੜੇ ਉਹਨਾਂ ਨੇ ਗੁਨਾਹ ਗੁਨਾਹ ਕਬੂਲ ਕੀਤੇ ਹੈ?
ਦੇਖੋ ਜੀ, ਉਹਨਾਂ ਨੂੰ ਕੀ ਹੋਰ ਚਾਰਾ ਕੀ ਸੀ? ਲੋਕਾਂ ਨੇ ਤਾਂ ਰਿਜੈਕਟ ਕਰ ਦਿੱਤਾ, ਪਿਓ ਨੂੰ ਵੀ ਤੇ ਪੁੱਤ ਨੂੰ ਵੀ। ਪ੍ਰਕਾਸ਼ ਸਿੰਘ ਦੇ ਗੁਜ਼ਰਨ ਜਾਣ ਤੋਂ ਪਹਿਲਾਂ ਉਹ ਆਪਣੇ ਹਲਕੇ ਵਿੱਚੋਂ ਐਮ ਐਲ ਏ ਦੀ ਇਲੈਕਸ਼ਨ ਹਾਰਿਆ ਹੈ।
ਇਹ ਇਹ ਵੀ ਹਰਿਆ ਹੈ। ਤੇ ਜਦੋਂ ਲੋਕ ਰਿਜੈਕਟ ਕਰਦੇ ਨੇ ਤੁਹਾਨੂੰ, ਤੇ ਅਕਾਲ ਤਖਤ ਨੇ ਤਾਂ ਫੋਲੋ ਅਪ ਹੀ ਕੀਤਾ। ਕੋਈ ਕੋਈ ਆਪਾਂ ਤਾਂ ਆਪਾਂ ਤਾਂ ਇਹ ਹੈ ਕਿ ਜਿਹੜੀ ਖਬਰ 'ਚ ਰੋਜ਼ ਆਉਂਦੀ ਹੈ, ਉਹ ਉਹ ਸਾਨੂੰ ਲੱਗਦੀ ਹੈ ਕਿ ਬਈ ਉਹੀ ਗੱਲ ਹੈ, ਪਰ ਗੱਲ ਨੂੰ ਜਿਹੜਾ ਪਿਛੋਕੜ ਤਾਂ ਵੇਖੋ।
ਅੱਜ ਵਿਚਾਰਾਂ ਹੋਈਆਂ ਪੰਥਕ ਮੁੱਦਿਆਂ ਨੂੰ ਲੈ ਕੇ, ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਆ ਰਹੀਆਂ, ਉਹਨਾਂ ਲਈ ਕੀ ਅਗਲੀ ਰਣਨੀਤੀ ਹੈ ਜੀ?
ਸਾਡੇ ਮੂਹਰੇ ਅੱਜ ਤੁਸੀਂ ਸੁਣਿਆ ਨਹੀਂ ਹੋਣਾ ਗੌਰ ਨਾਲ, ਸਾਡੇ ਮੂਹਰੇ ਨਾ ਸਤਾਈ ਤੇ ਨਾ ਅਗਲੇ ਪੰਜ ਜਾਂ ਪੰਜਾਹ ਸਾਲ ਦੀ ਪੰਜਾਬ ਦੀ ਸਿਆਸਤ ਦਾ ਫਿਕਰ ਹੈ। ਸਾਨੂੰ ਫਿਕਰ ਹੈ ਸਿੱਖੀ ਦਾ, ਸਾਨੂੰ ਫਿਕਰ ਹੈ ਅਸਲੀ ਅਕਾਲੀ ਦਲ ਦੀ ਬਣਤਰ ਦਾ। ਉਹ ਗੱਲਾਂ ਹੋਈਆਂ।
ਸਰ, ਤੁਸੀਂ ਕਹਿ ਰਹੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਅਸਲ ਅਕਾਲੀ ਦਲ ਹੈ, ਸੁਖਬੀਰ ਬਾਦਲ ਕਹਿ ਰਹੇ ਹੈ ਅਕਾਲੀ ਦਲ ਸਾਡਾ ਅਕਾਲੀ ਦਲ ਹੈ ਜੀ।
ਨਹੀਂ, ਅਸੀਂ ਕਦੇ ਨਹੀਂ ਇਹ ਆਖਿਆ ਕਿ ਵੀ ਸਾਡਾ ਅਸਲੀ ਅਕਾਲੀ ਦਲ ਹੈ ਜਾਂ ਨਕਲੀ ਅਕਾਲੀ ਦਲ ਹੈ। ਅਸੀਂ ਅਕਾਲੀ ਦਲ ਦਾ ਨਾਂ ਉੱਨੀ ਸੌ ਵੀਹ ਕਿਉਂ ਰੱਖਿਆ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿਉਂਕਿ ਆਮ ਤੌਰ ਤੇ ਜੇ ਅਸੀਂ ਖਾਲੀ ਕਹਿ ਦਿੰਦੇ ਜੀ ਅਕਾਲੀ ਦਲ, ਕਿਉਂਕਿ ਅਸੀਂ ਸ਼੍ਰੋਮਣੀ ਨਹੀਂ ਲਾਇਆ ਹੋਇਆ ਆਪਣੇ ਅਕਾਲੀ ਦਲ ਦੇ ਨਾਂ ਤੇ, ਜੇ ਅਸੀਂ ਕਹਿੰਦੇ ਅਕਾਲੀ ਦਲ ਤੇ ਅਗਲਿਆਂ ਨੇ ਮੇਰਾ ਨਾਂ ਲਾ ਦੇਣਾ ਸੀ, ਮੈਂ ਪ੍ਰਧਾਨ ਅਕਾਲੀ ਦਲ ਰਵਿੰਦਰ ਸਿੰਘ, ਜਿਵੇਂ ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਕਹਿੰਦੇ ਨੇ। ਤੇ ਮੈਂ ਇਹ ਨਹੀਂ ਸੀ ਚਾਹੁੰਦਾ ਕਿ ਕਿਸੇ ਬੰਦੇ ਦੇ ਨਾਂ ਹੋਵੇ। ਸੋ ਮੈਂ ਚਾਹੁੰਦਾ ਸੀ ਕਿ ਅਕਾਲੀ ਦਲ ਸਾਡਾ ਉਹਨਾਂ ਆਦੇਸ਼ਾਂ ਤੇ ਹੋਵੇ, ਉਹਨਾਂ ਰੂਲਸ ਤੇ ਹੋਵੇ, ਉਹਨਾਂ ਨਿਸ਼ਾਨਿਆਂ ਤੇ ਹੋਵੇ ਜਦੋਂ ਉੱਨੀ ਸੌ ਵੀਹ ਦਾ ਬਣਿਆ ਸੀ। ਇਸ ਲਈ ਉੱਨੀ ਸੌ ਵੀਹ ਲਾਇਆ, ਉਹਨੂੰ ਕੇਵਲ ਇਹ ਫਰਕ ਪਾਉਣ ਲਈ।
ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਅ, ਫਸੀਲ ਤੋਂ ਫੈਸਲਾ ਆਉਂਦਾ ਜੀ, ਸਜ਼ਾ ਲੱਗਦੀ ਹੈ। ਉਸ ਸਮੇਂ ਤੋਂ ਹੀ ਗਿਆਨੀ ਹਰਪ੍ਰੀਤ ਸਿੰਘ ਅ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਆ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਅ, ਅਕਾਲੀ ਦਲ ਤੇ ਵੀ ਇਲਜ਼ਾਮ ਆ ਰਹੇ ਆ ਕਿ ਹੁਣ ਇਹ ਪੰਥਕ ਟਕਰਾਓ ਨਹੀਂ ਕਿਹਾ ਜਾ ਸਕਦਾ?
ਇਹ ਗੱਲ ਥੋੜ੍ਹੀ ਜਿਹੀ ਗਹਿਰਾਈ ਦੇ ਵਿੱਚ ਦੇਖਣ ਦੀ ਲੋੜ ਹੈ ਔਰ ਇਹਦੀ ਪੜਤਾਲ ਹੋਣੀ ਚਾਹੀਦੀ ਹੈ ਕਿਸੇ ਸਿੱਖ ਆਰਗੇਨਾਈਜੇਸ਼ਨ ਵੱਲੋਂ। ਤੇ ਜੇ ਹੋਰ ਕੁਝ ਨਹੀਂ ਕਰੇ, ਕੋਈ ਕੋਈ ਨਹੀਂ ਕਰੇਗਾ ਤਾਂ ਅਸੀਂ ਕਰਾਂਗੇ। ਤੁਸੀਂ ਧਮਕਾ ਨਹੀਂ ਸਕਦੇ। ਇਹ ਸੰਸਥਾਵਾਂ ਅਸੀਂ ਉਹ ਬਣਾਈਆਂ ਨੇ, ਤੇ ਜੇ ਅਸੀਂ ਉਹਨਾਂ ਦੇ ਖਿਲਾਫ ਅਸੀਂ ਐਕਸ਼ਨ ਲਈਏ ਕਿ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਤਖਤ ਦੇ ਜਥੇਦਾਰ ਹੈ ਸਾਡੇ ਮੁਲਾਜ਼ਮ ਹੋਣ, ਉਹ ਸਾਨੂੰ ਸਵੇਰੇ ਸ਼ਾਮ ਸਲਾਮਾਂ ਕਰਨ। ਉਹਨਾਂ ਦੀ ਵਿਲੱਖਣਤਾ, ਉਹਨਾਂ ਦੀ ਆਜ਼ਾਦੀ ਦੇ ਬਗੈਰ ਤਾਂ ਉਹ ਤਖਤ ਜਥੇਦਾਰ ਤਾਂ ਕਹਿਲਾ ਹੀ ਨਹੀਂ ਸਕਦੇ। ਸੋ ਇਹ ਜੋ ਜੇ ਹੋਇਆ ਤਾਂ ਗਲਤ ਹੋਇਆ।
ਠੀਕ।
ਅਸੀਂ ਅੱਜ ਦਾ ਜੋ ਫੰਕਸ਼ਨ।